ਰਹੀ ਹੈ। California ਦੇ ਵਿੱਚ ਇਸ ਟਾਈਮ ਜੋ ਵੈਦਰ ਆ ਬੜਾ ਖਰਾਬ ਆ, ਸਟਾਰਮ ਆਏ ਹੋਏ ਆ, ਸਨੋ ਬਹੁਤ ਜ਼ਿਆਦਾ ਪੈ ਰਹੀ ਆ। ਈਵਨ ਸੈਨੋਜ਼ੇ ਦੇ ਵਿੱਚ ਹੀ, ਸੈਨੋਜ਼ੇ ਦੀਆਂ ਪਹਾੜੀਆਂ ਤੇ ਸਨੋ ਪਈ ਹੋਈ ਆ। ਬਾਕੀ ਸਿਆਰਾ ਨਵਾਡਾ ਦੇ ਵਿੱਚ 2000 ਫੁੱਟ ਤੱਕ ਦੀ ਉਚਾਈ ਦੀਆਂ ਪਹਾੜੀਆਂ ਤੇ ਸਨੋ ਪਈ ਆ। ਕਈ ਜਗ੍ਹਾ ਤੇ 40-40 ਇੰਚ ਤੱਕ ਸਨੋ ਪਈ ਹੈਗੀ ਆ। ਲੇਕ ਤਾਹੋ ਦੇ ਲਾਗੇ ਐਵਲਾਂਚ ਆਇਆ, ਜਿਹਦੇ ਨਾਲ 15 ਬੰਦੇ ਜਿਹੜੇ ਆ ਉਹ ਐਵਲਾਂਚ ਦੇ ਨਾਲ ਸਨੋ ਦੇ ਥੱਲੇ ਦੱਬੇ ਗਏ। 15 ਦੇ ਵਿੱਚੋਂ 6 ਜਾਣਿਆਂ ਨੂੰ ਰੈਸਕਿਊ ਕਰ ਲਿਆ ਗਿਆ, ਜੋ ਉੱਥੇ ਦੀ ਨਵਾਡਾ ਕਾਉਂਟੀ ਸ਼ੈਰਿਫ ਆਫਿਸ ਨੇ ਦੱਸਿਆ ਹੈਗਾ। ਕੈਸਲ ਪੀਕ ਏਰੀਆ ਸੀ, ਉੱਥੇ 11:30 ਤੇ ਕੱਲ ਐਵਲਾਂਚ ਆਇਆ ਸੀ। ਐਵਲਾਂਚ ਉਸ ਟਾਈਮ ਤੇ ਆਉਂਦਾ ਜਦੋਂ ਸਨੋ ਹੁੰਦੀ ਬਹੁਤ ਜ਼ਿਆਦਾ ਪੈ ਜਾਂਦੀ ਹੈ ਤੇ ਬੜੀ ਜਿਹੜੀ ਵੀਕ ਹੈਗੀ ਆ, ਸੋਲਿਡ ਨਹੀਂ ਬਣੀ ਹੈਗੀ। ਤੇ ਜੋ ਸਕੀ ਕਰਨ ਗਏ ਹੋਏ ਸੀ ਉਹ ਉਹਦੇ ਥੱਲੇ ਦੱਬੇ ਗਏ ਹੈਗੇ ਆ। 6 ਜਾਣਿਆਂ ਨੂੰ ਬਚਾਇਆ ਗਿਆ, 9 ਜਾਣੇ ਹਜੇ ਵੀ ਦੱਬੇ ਹੈਗੇ ਆ, ਹਜੇ ਵੀ ਲੱਭੇ ਨਹੀਂ ਹੈਗੇ। ਸੋ ਕਾਫੀ ਆਲੇ ਦੁਆਲੇ ਦੀਆਂ ਕਾਉਂਟੀਜ਼ ਦੀਆਂ ਜੋ ਪੁਲਿਸ ਤੇ ਰੈਸਕਿਊ ਟੀਮਸ ਆ ਉਹ ਕੋਸ਼ਿਸ਼ ਕਰ ਰਹੀਆਂ ਹੈਗੀਆਂ। ਕਹਿੰਦੇ ਵੀ ਸਕੀਇੰਗ ਔਨ ਕੈਸਲ ਪੀਕ ਤੇ ਫਰੋਗ ਲੇਕ, ਉਸ ਏਰੀਏ ਦੇ ਵਿੱਚ ਐਵਲਾਂਚ ਆਇਆ ਸੀ ਤੇ ਉਸ ਏਰੀਏ ਦੇ ਵਿੱਚ ਹੀ ਜਿਹੜੇ ਸਕੀਅਰ ਆ ਉਹ ਸੀਗੇ ਤੇ 46 ਦੇ ਕਰੀਬ ਫਸਟ ਰਿਸਪੌਂਡਰਸ ਉੱਥੇ ਪਹੁੰਚੇ ਹੋਏ ਆ ਕੈਸਲ ਪੀਕ ਏਰੀਏ ਦੇ ਵਿੱਚ। ਹੁਣ ਤਾਂ ਲਗਭਗ 20 ਘੰਟੇ 22 ਘੰਟੇ ਹੋ ਗਏ ਆ ਤੇ ਹਜੇ ਤੱਕ 9 ਜਣੇ ਆ ਉਹ ਲੱਭੇ ਨਹੀਂ ਗਏ। ਕੈਪਟਨ ਰਸਲ ਗ੍ਰੀਨ ਜੋ ਨਵਾਡਾ ਕਾਉਂਟੀ ਦੇ ਸ਼ੈਰਿਫ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਸਾਨੂੰ ਸਕੀ ਟੂਰ ਜੋ ਕੰਪਨੀ ਹੈਗੀ ਆ ਉਹਨਾਂ ਨੇ ਇਨਫੋਰਮ ਕੀਤਾ ਸੀ ਐਵਲਾਂਚ ਤੋਂ ਬਾਅਦ ਵੀ ਸਾਨੂੰ ਜੋ ਹੈਲਪ ਆ ਉਹ ਚਾਹੀਦੀ ਹੈਗੀ ਆ। ਸਿਆਰਾ ਐਵਲਾਂਚ ਸੈਂਟਰ ਨੇ ਐਵਲਾਂਚ ਵਾਰਨਿੰਗ ਵੀ ਸ਼ੁਰੂ ਦਿੱਤੀ ਸੀਗੀ ਉਸ ਏਰੀਏ ਦੇ ਵਿੱਚ, ਖਾਸ ਕਰਕੇ ਕੈਸਲ ਪੀਕ ਵਾਲੇ ਏਰੀਏ ਦੇ ਵਿੱਚ, ਤੇ ਉਹ ਅੱਜ ਸਵੇਰ ਤੱਕ ਸੀਗੀ। ਸਨੋ ਸਟਾਰਮ ਹਜੇ ਵੀ ਕੰਟੀਨਿਊ ਆ ਤੇ ਕਹਿੰਦੇ ਵੀ ਬਹੁਤ ਜ਼ਿਆਦਾ ਸਨੋ ਡੰਪ ਕਰ ਰਿਹਾ ਹੈਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਆ, ਸੋਡਾ ਸਪ੍ਰਿੰਗਸ ਜੋ ਕੈਸਲ ਪੀਕ ਦੇ ਲਾਗੇ ਆ, ਇਹ ਲੇਕ ਤਾਹੋ ਵਾਲਾ ਏਰੀਆ ਆ, ਜਿਹੜੇ ਕੋਈ ਉਧਰ ਗਏ ਹੋਣ, ਰੀਨੋ ਵੱਲ ਨੂੰ ਜਾਂਦੇ ਜਾਂ ਲੇਕ ਤਾਹੋ ਨੂੰ, ਇਹ ਸਾਰੀਆਂ ਪੀਕਸ ਬੜੀਆਂ ਮਸ਼ਹੂਰ ਹੈਗੀਆਂ। 40 ਇੰਚ ਤੱਕ ਸਨੋ ਉੱਥੇ ਪੈ ਚੁੱਕੀ ਹੈਗੀ ਆ। ਤੇ California ਦੇ ਗਵਰਨਰ ਗੈਵਿਨ ਨਿਊਸਮ ਉਹਨਾਂ ਨੇ ਕਿਹਾ ਵੀ ਅਸੀਂ ਸਾਰੇ ਤਰ੍ਹਾਂ ਦੀ ਜਿਹੜੀ ਹੈਲਪ ਆ ਉਹ ਦੇ ਰਹੇ ਹੈਗੇ ਆ, ਆਲ ਹੈਂਡ ਸਰਚ ਤੇ ਰੈਸਕਿਊ ਐਫਰਟਸ। ਸੋ ਉਹਨਾਂ ਨੂੰ ਬਰੀਫ ਵੀ ਕੀਤਾ ਗਿਆ ਹੈਗਾ ਤੇ ਸਰਚ ਤੇ ਰੈਸਕਿਊ ਟੀਮਸ ਲਗਾਤਾਰ ਜਿਹੜੀ ਆ ਵੱਖ-ਵੱਖ ਜਿਹੜੀਆਂ ਏਜੰਸੀਜ਼ ਹੈਗੀਆਂ ਉਹਨਾਂ ਦੇ ਨਾਲ ਇਨ ਟੱਚ ਹੈਗੀਆਂ, ਪਰ 9 ਜਾਣੇ ਹਜੇ ਵੀ ਨਹੀਂ ਲੱਭੇ।
ਬਿਲਕੁਲ ਹਰਜੋਤ ਸਿੰਘ ਜੀ, ਉਧਰ CHP ਨਾਪਾ ਵਾਲਿਆਂ ਨੇ ਤਸਵੀਰਾਂ ਜਿਹੜੀਆਂ ਜਾਰੀ ਕੀਤੀਆਂ, ਕਹਿੰਦੇ ਨਾਪਾ ਦੇ ਵਿੱਚ ਵੀ ਬਰਫ਼ ਜਿਹੜੀ ਉਹ ਪਈ ਆ ਤੇ ਹੈਚਪੀ ਦੇ ਵਿੱਚ ਜਿਹੜੇ CHP ਵਾਲੇ ਆ ਉਹ ਵੀਡੀਓ ਸ਼ੇਅਰ ਕਰ ਰਹੇ ਆ ਵੀ ਇਸ time west of Sand Canyon ਜਿਹੜਾ 58 ਵੈਸਟ ਬਾਉਂਡ ਆ, ਉਹ ਟ੍ਰੈਫਿਕ ਹੈਜ਼ਰਡਸ ਕੰਡੀਸ਼ਨਸ ਜਿਹੜੀਆਂ ਉਹ ਬਣੀਆਂ ਪਈਆਂ ਆ। ਈਸਟ ਬਾਉਂਡ ਤੇ ਵੈਸਟ ਬਾਉਂਡ ਜਿਹੜਾ 58 ਤੇ 202 ਦੇ ਨਜ਼ਦੀਕ। ਸੋ ਕਹਿੰਦੇ ਵੀ ਧਿਆਨ ਦੇ ਨਾਲ ਉਧਰੋਂ ਦੀ ਤੁਸੀਂ ਜਿਹੜੇ ਸਾਰੇ ਜਾਣੇ ਜਾਓ। US 395 close ਆ, 80 ਕਈ ਥਾਵਾਂ ਦੇ ਉੱਤੇ ਜਿਹੜਾ ਹਰਜੋਤ ਸਿੰਘ ਜੀ ਕਲੋਜ਼ ਰੱਖਿਆ ਗਿਆ ਆ। ਯੋਸੇਮਿਟੀ ਲਾ ਲਓ, ਡੋਨਰ ਲਾ ਲਓ, ਚਾਈਨਾ ਪੀਕ ਲਾ ਲਓ, ਹਰ ਇੱਕ ਪਾਸੇ ਹੀ ਬਹੁਤ ਭਾਰੀ ਬਰਫ਼ ਜਿਹੜੀ ਉਹ ਪਈ ਆ ਤੇ ਕੱਲ ਨੂੰ ਫੇਰ ਕਾਫੀ ਜ਼ਿਆਦਾ ਜਿਹੜੀ ਬਰਫ਼ ਆ ਉਹ ਪੈਣ ਦੀ ਕਿਆਸਰਾਈ ਜਿਹੜੀ ਉਹ ਦੱਸੀ ਜਾ ਰਹੀ ਹੈਗੀ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਰਜੋਤ ਸਿੰਘ ਜੀ ਚੱਲ ਰਹੀਆਂ। ਸੋ ਮੌਸਮ ਨੂੰ ਲੈ ਕੇ ਅੱਜ ਉਹ ਤਾਂ ਜੇ ਦੇਖਿਆ ਜਾਵੇ ਤਾਂ ਸ਼ਾਇਦ ਅੱਜ ਮੀਂਹ ਤੋਂ ਬਚਾ ਰਹਿਣਾ ਹੈ ਜਿੱਥੇ ਆਪਾਂ ਹੈਗੇ ਆ ਫਰੈਜ਼ਨੋ ਤੇ ਕਲੋਵਿਸ ਵਾਲੇ ਜਿਹੜੇ ਇਲਾਕੇ ਦੇ ਵਿੱਚ, ਪਰ ਕੱਲ ਨੂੰ ਫੇਰ ਮੀਂਹ ਦੀ ਜਿਹੜੀ ਉਹ ਵਾਪਸੀ ਹੋਣ ਜਾ ਰਹੀ ਆ। ਤੇ ਪਰ ਇਹ ਆ ਵੀ ਉਧਰ ਜੇ ਦੇਖਿਆ ਜਾਵੇ ਤਾਂ ਉਤਲੇ ਇਲਾਕਿਆਂ ਦੇ ਵਿੱਚ ਖਾਸੀ ਬਰਫ਼ਬਾਰੀ ਹੋਈ ਆ। ਸਦਰਨ California ਦੇ ਵਿੱਚ ਵੀ ਕਈ ਥਾਵਾਂ ਦੇ ਉੱਤੇ ਭਾਰੀ ਮੀਂਹ ਦੇ ਨਾਲ ਤਕਰੀਬਨ ਸਾਰੇ ਥਾਵਾਂ ਦੇ ਉੱਤੇ ਆਪਾਂ ਦੇਖਿਆ ਵੀ 1-1 ਇੰਚ ਤੱਕ ਜਿਹੜਾ ਮੀਂਹ ਹੈ ਇੱਕ ਦਿਨ ਚ ਪੈ ਗਿਆ। ਕਾਫੀ ਜ਼ਿਆਦਾ ਮੀਂਹ ਹੁੰਦਾ ਆ ਜੇ 1 ਇੰਚ ਜਿਹੜਾ ਮੀਂਹ ਪੈ ਜਾਵੇ ਤਾਂ ਉਹਦੇ ਨਾਲ ਕਈ ਥਾਵਾਂ ਦੇ ਉੱਤੇ ਅਰਬਨ ਫਲੱਡਿੰਗ, ਗੱਡੀਆਂ ਪਾਣੀ ਦੇ ਵਿੱਚ ਫਸਣੀਆਂ, ਲੋਕਾਂ ਨੂੰ ਰੈਸਕਿਊ ਕਰਨਾ, ਉਹ ਸਾਰਾ ਕੁਝ ਜਿਹੜਾ ਉਹ ਕਰਨਾ ਪਿਆ ਹੈਗਾ ਆ। ਸੋ ਹੋਪਫੁਲੀ ਜਿਹੜਾ ਹਰਜੋਤ ਸਿੰਘ ਜੀ ਬਚਾਅ ਜਿਹੜਾ ਆ ਉਹ ਲੋਕਾਂ ਦਾ ਜਿਹੜਾ ਰਵੇ। ਗੈਰ ਜ਼ਰੂਰੀ ਜਿਹੜਾ ਟਰੈਵਲ ਆ ਉਹ ਕਹਿੰਦੇ ਵੀ ਸਫ਼ਰ ਆ ਉਹ ਨਾ ਕਰੋ, ਜੇ ਜ਼ਰੂਰਤ ਆ ਤਾਂ ਹੀ ਜਿਹੜਾ ਉਹ ਜਾਓ। ਇੱਕ ਜਿਹੜੀ ਚੀਜ਼ ਆ ਨਾ, ਜਿਹੜੀ ਬਰਫ਼ ਆ ਲੋਕਾਂ ਨੂੰ ਲੁਭਾਉਂਦੀ ਬਹੁਤ ਆ, ਆਕਰਸ਼ਿਤ ਕਰਦੀ ਆ, ਲੋਕ ਫਿਰ ਜਾਂਦੇ ਨੇ ਘੁੰਮਣ ਫਿਰਨ ਦੇ ਲਈ। ਮੇਕ ਸ਼ੋਰ ਕਰੋ ਤੁਹਾਡੀਆਂ ਗੱਡੀਆਂ ਨੂੰ ਚੇਨਾਂ ਚੂਨਾਂ ਲੱਗੀਆਂ ਆ, ਤੁਸੀਂ ਲੈ ਕੇ ਜਿਹੜੀ ਉਹ ਜਾ ਰਹੇ ਹੋ, ਅਦਰਵਾਈਜ਼ ਫਸ ਜਾਓਗੇ ਤੇ ਮੁਸ਼ਕਲ ਹੋ ਜਾਂਦੀ, ਖਾਸ ਕਰਕੇ ਜਦੋਂ ਤੁਸੀਂ ਬੱਚਿਆਂ ਦੇ ਨਾਲ ਜਾਂਦੇ ਹੁੰਦੇ ਆ। ਸੋ ਉਸ ਚੀਜ਼ ਦਾ ਜਿਹੜਾ ਵਿਸ਼ੇਸ਼ ਧਿਆਨ ਜਿਹੜਾ ਉਹ ਰੱਖਿਆ ਜਾਵੇ। ਸੋ ਉਹ ਆਪਣੇ ਵੱਲੋਂ ਕੋਈ ਕਸਰ ਨਾ ਜਿਹੜੀ ਉਹ ਛੱਡੋ, ਤਾਂ ਜੋ ਤੁਹਾਨੂੰ ਜਿਹੜਾ ਆ ਸੌਖੇ ਪਰਿਵਾਰ ਦੇ ਨਾਲ ਤੁਸੀਂ ਇੰਜੋਏ ਕਰੋ, ਨਾ ਕਿ ਫਸੋ ਜੀ। ਅਗਲੀ ਜਿਹੜੀ